ਸੀਐਮ ਮਾਨ ਦਾ ਮਿਸ਼ਨ ਰੋਜ਼ਗਾਰ ਜਾਰੀ। ਥੋੜੀ ਦੇਰ ਦੇ ਵਿੱਚ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡਣਗੇ ਮੁੱਖ ਮੰਤਰੀ। ਸਿਹਤ ਵਿਭਾਗ ਦੇ ਵਿੱਚ ਹੋਈ ਹੈ ਨਵੀਂ ਭਰਤੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਾਈਸ ਚਾਂਸਲਰ ਦੇ ਵੱਲੋਂ ਅਸਤੀਫਾ। ਪ੍ਰੋਫੈਸਰ ਰਾਜਕੁਮਾਰ ਨੇ ਨਿੱਜੀ ਕਾਰਨਾਂ ਦਾ ਦਿੱਤਾ ਹਵਾਲਾ। ਡਾਕਟਰ ਰੇਣੂ ਵਿਜ ਨੂੰ ਬਣਾਇਆ ਗਿਆ ਕਾਰਜਕਾਰੀ ਵੀਸੀ। ਪੰਜਾਬ 'ਚ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਜਾਰੀ। ਜਲੰਧਰ ਤੋਂ ਟਾਂਡਾ ਦੇ ਵੱਲ ਵੱਧ ਰਿਹਾ ਹੈ ਕਾਫਲਾ। ਅੱਜ ਮਹਿਲਾਵਾਂ ਨੂੰ ਸਮਰਪਿਤ ਹੈ ਯਾਤਰਾ। ਕੱਲ ਮੂਸੇਵਾਲਾ ਦੇ ਪਿਤਾ ਵੀ ਹੋਏ ਸਨ ਸ਼ਾਮਿਲ। ਚੰਡੀਗੜ੍ਹ ਦੇ ਸੈਕਟਰ 53 ਦੇ ਵਿੱਚ ਦਰਦਨਾਕ ਹਾਦਸਾ। ਕੁੱਤਿਆਂ ਨੂੰ ਖਾਣਾ ਦੇ ਰਹੀ ਲੜਕੀ ਨੂੰ ਥਾਰ ਨੇ ਮਾਰੀ ਟੱਕਰ। ਹਾਦਸੇ 'ਚ ਕੁੜੀ ਗੰਭੀਰ ਜ਼ਖਮੀ, ਥਾਰ ਚਾਲਕ ਦੀ ਭਾਲ ਜਾਰੀ। ਖੰਨਾ 'ਚ ਡ੍ਰੀਮ ਸਿਟੀ ਦੇ ਸਿਕਿਉਰਿਟੀ ਗਾਰਡ ਦੇ ਨਾਲ ਗੁੰਡਾਗਰਦੀ। ਸਿਕਿਉਰਿਟੀ ਗਾਰਡ ਨੂੰ ਘੜੀਸਦੇ ਲੈ ਗਈ ਥਾਰ। ਫਾਇਰਿੰਗ ਗੋਲੀਬਾਰੀ ਦੇ ਵਿੱਚ ਦੋ ਬੱਚਿਆਂ ਦੇ ਸਣੇ 6 ਲੋਕ ਜ਼ਖਮੀ। ਵਾਰਦਾਤ ਤੋਂ ਬਾਅਦ ਮੁਲਜ਼ਮ ਫਰਾਰ। ਪੰਜਾਬ 'ਚ ਬਰਫੀਲੀਆਂ ਹਵਾਵਾਂ ਦੇ ਨਾਲ ਮਾਈਨਸ ਦੇ ਵਿੱਚ ਪਹੁੰਚਿਆ ਪਾਰਾ। ਫਰੀਦਕੋਟ ਦੇ ਵਿੱਚ ਰਾਤ ਨੂੰ ਦਰਜ ਕੀਤਾ ਗਿਆ -1 ਡਿਗਰੀ ਤਾਪਮਾਨ। ਮੋਗਾ ਦੇ ਵਿੱਚ ਵੀ 1 ਡਿਗਰੀ ਤੋਂ ਘੱਟ ਰਿਹਾ ਪਾਰਾ। ਅਗਲੇ 4-5 ਦਿਨਾਂ ਤੱਕ ਨਹੀਂ ਮਿਲੇਗੀ ਕੋਈ ਰਾਹਤ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ। ਤਾਂ ਖਬਰਾਂ ਦੀ ਸ਼ੁਰੂਆਤ ਇਸ ਵੇਲੇ ਦੀ ਵੱਡੀ ਖਬਰ ਤੋਂ। ਗਣਤੰਤਰ ਦਿਵਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ। ਸੁਰੱਖਿਆ ਏਜੰਸੀਆਂ ਨੇ ਦੱਸ ਦਈਏ ਕਿ ਅਲਰਟ ਜਾਰੀ ਕੀਤਾ ਹੈ। ਪੰਜਾਬ ਦੇ ਸਮੇਤ ਕਈ ਸ਼ਹਿਰਾਂ ਦੇ ਵਿੱਚ ਅੱਤਵਾਦੀ ਹਮਲੇ ਦਾ ਅਲਰਟ ਹੈ। ਕਿਸੇ ਵੱਡੇ ਹਮਲੇ ਦੀ ਫਿਰਾਕ ਦੇ ਵਿੱਚ ਨੇ ਅੱਤਵਾਦੀ। ਸੂਤਰਾਂ ਦੇ ਮੁਤਾਬਿਕ ਇਹ ਵੱਡੀ ਖਬਰ, ਇਹ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। G-20 summit ਦੇ ਦੌਰਾਨ ਹਮਲੇ ਦੀ ਫਿਰਾਕ ਦੇ ਵਿੱਚ ਅੱਤਵਾਦੀ, ਇਹ ਵੀ ਜਾਣਕਾਰੀ ਹੈ। ਦਿੱਲੀ, ਯੂਪੀ ਦੇ ਵਿੱਚ ਵੀ ਤਮਾਮ ਸੁਰੱਖਿਆ ਏਜੰਸੀਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ। ਤਾਂ ਗਣਤੰਤਰ ਦਿਵਸ ਹੈ, ਗਣਤੰਤਰ ਦਿਵਸ 26 ਜਨਵਰੀ ਨੂੰ, ਤਾਂ ਉਸ ਦੇ ਮੱਦੇਨਜ਼ਰ ਸੁਰੱਖਿਆ ਏਜੰਸੀਆਂ ਨੇ ਅਲਰਟ ਕੀਤਾ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ, ਕਿਉਂਕਿ ਅਲਰਟ ਜਾਰੀ ਕੀਤਾ ਗਿਆ, ਨਾਲ ਹੀ ਅੱਤਵਾਦੀ ਹਮਲੇ ਦੀ ਫਿਰਾਕ ਦੇ ਵਿੱਚ ਨੇ ਹਮਲਾਵਰ, ਇਹ ਵੀ ਜਾਣਕਾਰੀ ਹੈ।
ਦੇਖੋ ਗੁਰਜੋਤ, ਵੱਡਾ ਕਹਿ ਸਕਦੇ ਹਾਂ ਕਿ ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਕਿ ਖੁਫੀਆ ਏਜੰਸੀਆਂ ਵੱਲੋਂ ਲਗਾਤਾਰ ਜਿਹੜਾ ਹੈਗਾ ਇਹ ਅਲਰਟ ਜਾਰੀ ਕੀਤਾ ਗਿਆ, ਜਿਹਦੇ ਵਿੱਚ ਦਿੱਲੀ, ਪੰਜਾਬ ਤੇ ਉੱਤਰ ਪ੍ਰਦੇਸ਼ ਤੇ ਕਈ ਹੋਰ ਜਿਹੜੇ ਸ਼ਹਿਰ ਹੈ ਉਹਦੇ ਵਿੱਚ ਕਾਫੀ ਅਲਰਟ ਜਿਹੜੀ ਹੈ ਉਹ ਜਾਰੀ ਕਰਨ ਦੀ ਗੱਲ ਕੀਤੀ ਗਈ ਹੈ। ਖਾਸ ਕਰ ਦਿੱਲੀ ਤੇ ਪੰਜਾਬ 'ਚ ਕਾਫੀ ਜਿਹੜਾ ਹੈਗਾ ਅਲਰਟਨੈਸ ਨੂੰ ਕਿਹਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਸੈਂਟਰਲ ਖੁਫੀਆ ਏਜੰਸੀ IB ਵੱਲੋਂ ਜਿਹੜੀ ਦਿੱਲੀ ਪੁਲਿਸ ਨੂੰ ਵੀ ਕਿਹਾ ਗਿਆ ਹੈ, Punjab Police ਨੂੰ ਵੀ ਇਹਦਾ ਜਿਹੜਾ ਦਿੱਤਾ ਗਿਆ ਅਲਰਟ ਬਾਰੇ, ਕਿਉਂਕਿ ਜਿਹੜਾ ਪਾਕਿਸਤਾਨ ISI ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਕਰ ਸਕਦਾ ਹੈ, ਕਿਸੇ ਸਾਜ਼ਿਸ਼ ਨੂੰ ਜਿਹੜਾ ਹੈਗਾ ਉਹ ਅੰਜਾਮ ਦਿੱਤਾ ਜਾ ਰਿਹਾ ਹੈ 26 ਜਨਵਰੀ ਨੂੰ ਲੈ ਕੇ। ਤੇ ਹੋਰ ਇਹਦੇ ਨਾਲ ਜਿਹੜਾ G-20 ਜਿਹੜਾ ਸਮਿਟ ਹੋਣ ਵਾਲਾ ਹੈ, ਉਹਨੂੰ ਲੈ ਕੇ ਵੀ ਜਿਹੜਾ ਵੀ ਕਾਰਜਕ੍ਰਮ ਹੋਣ ਵਾਲਾ ਹੈ, ਉਹਦੇ ਮੱਦੇਨਜ਼ਰ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ, ਕਿਉਂਕਿ 26 ਜਨਵਰੀ ਨੂੰ ਲੈ ਕੇ ਹਾਲਾਂਕਿ ਪਹਿਲਾਂ ਹੀ ਲਗਾਤਾਰ ਖੁਫੀਆ ਏਜੰਸੀ ਵੱਲੋਂ ਅਲਰਟ ਮਿਲ ਰਿਹਾ ਸੀਗਾ, ਲੇਕਿਨ ਹੁਣ ਜਿਹੜਾ ਸੋਰਸਿਸ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ, ਜਿਹੜੀ ਇੱਕ ਸੀਕ੍ਰੇਟ ਰਿਪੋਰਟ ਜਿਹੜੀ ਹੈ ਉਹ ਖੁਫੀਆ ਏਜੰਸੀ ਵੱਲੋਂ ਦਿੱਤੀ ਗਈ ਹੈ, ਜਿਹਦੇ ਵਿੱਚ ਕਈ ਚੀਜ਼ਾਂ ਜਿਹੜੀ ਹੈ ਉਹ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜਾ ਸਮਿਟ ਹੋਣ ਵਾਲਾ ਹੈ, ਉਹਦੇ ਵਿੱਚ ਜਿਹੜਾ ਸਾਈਬਰ ਵਿੰਗ, ਸਾਈਬਰ ਸਪੇਸ ਹੈਗਾ, ਉਹ ਐਕਟਿਵ ਹੋ ਚੁੱਕਿਆ। ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਕਿ ਜਿਹੜੇ ISI ਦਾ ਜਿਹੜਾ ਸਾਈਬਰ ਵਿੰਗ ਹੈ, ਯਾਨੀ ਕਹਿ ਸਕਦੇ ਹਾਂ ਕਿ ਸਾਈਬਰ ਹਮਲਾ ਵੀ ਹੋ ਸਕਦਾ ਹੈ, ਇਹਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਜਾ ਰਹੀ। ਇਹਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਜਿਹੜੇ ISI ਦੇ ਜਿਹੜੇ ਸਲੀਪਰ ਸੈੱਲ ਹੈ ਜਾਂ ਫਿਰ ਹੋਰ ਜਿਹੜੇ ਹੈ ਉਹ ਵੀ ਐਕਟਿਵ, ਪੰਜਾਬ 'ਚ IED blast ਵੀ ਕਰਾਉਣ ਦੀ ਸਾਜ਼ਿਸ਼ ਜਿਹੜੀ ਹੈ ਉਹ ਘੜੀ ਜਾ ਰਹੀ ਹੈ, ਜਿਹਦੀ ਰਿਪੋਰਟ 'ਚ ਜਿਹੜਾ ਖੁਲਾਸਾ ਕੀਤਾ ਹੈ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਪਲਾਨ ਜਿਹੜੇ ਹੈ ਉਹ ਤਿਆਰ ਕੀਤੇ ਗਏ ਨੇ, ਜਿਹੜੇ ਖੁਫੀਆ ਏਜੰਸੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜੀ।
ਬਿਲਕੁਲ, ਬਹੁਤ ਅਹਿਮ ਹੈ ਔਰ ਇਸ ਵੇਲੇ ਦਾ ਬਹੁਤ ਕਹਿ ਸਕਦੇ ਹਾਂ ਕਿ ਇਸ ਵੇਲੇ ਇੰਪੋਰਟੈਂਟ ਹੈ ਕਿਸ ਤਰੀਕੇ ਦੇ ਨਾਲ ਇਸ ਨੂੰ ਰੋਕਿਆ ਜਾਣਾ ਹੈ। ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਸ਼ੰਕਰ ਆਨੰਦ ਮੇਰੇ ਸਹਿਯੋਗੀ ਦਿੱਲੀ ਤੋਂ ਮੌਜੂਦ ਨੇ ਫੋਨ ਲਾਈਨ ਤੇ। शंकर, पंजाब है, दिल्ली है, यूपी है, इन तीन स्टेट्स में खास तौर पर अलर्ट जारी किया गया, क्योंकि हमने देखा पिछले समय में किस तरीके से गैंगस्टरों ने, अगर हम दूसरी तरफ Terrorist अटैक की बात की जाए पंजाब में खास तौर पर, तो फिर ये सब देखने को मिला है। थानों को नहीं छोड़ा गया, अगर पुलिस अधिकारियों की बात की जाए तो उनको नहीं छोड़ा गया। तो किस तरीके का ये अलर्ट है, क्या कुछ पाबंदियां हैं, अब क्या आगे से मतलब कहा जाए तो किस तरीके से इसको कंट्रोल करने के लिए सुरक्षा एजेंसियां लगी हैं?
देखिए, 26 जनवरी के मद्देनजर ये अलर्ट जो है विशेष तौर पर केंद्रीय खुफिया एजेंसी IB के द्वारा जारी किया गया है। और जहां तक हमारे सूत्र बताते हैं कि 26 जनवरी के मद्देनजर देखिए नई दिल्ली और दूसरे जो आसपास के एरिया हैं वहां पर तो विशेष तौर पर सतर्कता रहती ही है, लेकिन इस बार का अलर्ट जो है कई मायनों में अलग होने वाला है, क्योंकि इस बार जिस तरह से भारत में G-20 के कार्यक्रम होने वाला है और इस कार्यक्रम के तहत अगर देखा जाए तो एक अंतर्राष्ट्रीय लेवल के कई देशों के जो डेलीगेट हैं वो यहाँ पे आएंगे और ये एक बहुत बड़े स्तर का एक अंतर्राष्ट्रीय कार्यक्रम है। तो इस रंग में भंग डालने की कोशिश जरूर वो मंशा जो है वो उन आतंकियों की होगी, लेकिन भारतीय जांच एजेंसियां, भारतीय खुफिया एजेंसियां और स्थानीय पुलिस बेहद सतर्कता से उन तमाम संदिग्ध गतिविधियों पर नजर रखती है। लेकिन आने वाले दिन में किस तरह से और ज्यादा सतर्कता को बढ़ाना है और सतर्कता को के मद्देनजर जो है तमाम इनपुट्स को भी ध्यान में रखना है, तो एक तरह से कहा जा सकता है इसके लिए जो एक विशेष तौर पर अलर्ट जो है वो जारी किया गया है, जैसे कि खास तौर पर राजधानी दिल्ली, उत्तर प्रदेश, Punjab, haryana, इन जो चार राज्य है, इन चारों राज्यों में विशेष तौर पर नजर रखने का एक अलर्ट जारी किया गया है। तो एक तरह से कह सकते हैं कि एक तरफ देखा जाए तो 26 जनवरी का कार्यक्रम और दूसरी तरफ देखा जाए अभी से ही जो G-20 जो अंतर्राष्ट्रीय स्तर का कार्यक्रम होना है, उसके लिए अभी से ही तैयारियां की जा रही है और उसके मद्देनजर जो तमाम जो अंतर्राष्ट्रीय के कार्यक्रम है, अंतर्राष्ट्रीय स्तर का जो डेलीगेशन यहाँ पे बीच बीच में आ रहे हैं, तो उसी के लिए ये विशेष तौर पर ये एक अलर्ट जो है वो जारी किया गया है।
जी, ਠੀਕ ਹੈ ਸ਼ੰਕਰ, ਤਮਾਮ ਜਾਣਕਾਰੀ ਕੇ ਲਈ ਧੰਨਵਾਦ। ਤਾਂ ਇਹ ਬਹੁਤ ਅਹਿਮ ਹੈ, G-20 summit ਦੀ ਗੱਲ ਕੀਤੀ ਜਾਵੇ ਤਾਂ ਡੈਲੀਗੇਟਸ, ਜਿਵੇਂ ਮੇਰੇ ਸਹਿਯੋਗੀ ਵੀ ਦੱਸ ਰਹੇ ਸੀਗੇ, ਅੰਤਰਰਾਸ਼ਟਰੀ ਯਾਨੀ ਕਿ ਹੋਰ ਵਿਦੇਸ਼ਾਂ ਤੋਂ, ਵੱਖੋ-ਵੱਖ ਥਾਵਾਂ ਤੋਂ ਆਉਣੇ ਨੇ, ਤਾਂ ਫਿਰ ਉਸ ਨੂੰ ਲੈ ਕੇ ਵੀ ਅਲਰਟ ਹੈ ਔਰ ਦੂਜੇ ਪਾਸੇ ਕਿਸੇ ਕਿਸਮ ਦਾ ਹੋਰ ਅੱਤਵਾਦੀ ਹਮਲਾ ਵੀ ਹੋ ਸਕਦਾ ਹੈ, ਇਸ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਗਿਆ। ਤਾਂ ਇਹ ਵੱਡਾ ਮਸਲਾ ਹੈ, ਖਾਸ ਤੌਰ ਤੇ ਗਣਤੰਤਰ ਦਿਵਸ ਦੀ ਗੱਲ ਕੀਤੀ ਜਾਵੇ ਤਾਂ ਥੋੜੇ ਦਿਨਾਂ ਬਾਅਦ 26 ਜਨਵਰੀ ਨੂੰ ਦੱਸ ਦਈਏ ਕਿ ਗਣਤੰਤਰ ਦਿਵਸ ਹੈ, ਰਿਪਬਲਿਕ ਡੇ ਹੈ ਔਰ ਉਸ ਦੇ ਮੱਦੇਨਜ਼ਰ, ਹਾਲਾਂਕਿ ਇਹ ਹਰ ਸਾਲ ਹੁੰਦਾ ਹੈ, ਇਹ ਅਜਿਹਾ ਨਹੀਂ ਹੈ ਕਿ ਇਸੇ ਸਾਲ ਜਿਹੜਾ 26 ਜਨਵਰੀ ਦੇ ਮੱਦੇਨਜ਼ਰ ਜਿਹੜਾ ਉਹ ਕੀਤਾ ਹੋਵੇ ਅਲਰਟ। ਹਾਲਾਂਕਿ ਹਰ ਸਾਲ ਇਹ ਅਲਰਟ ਹੁੰਦਾ ਹੈ ਔਰ ਇਸੇ ਤਰੀਕੇ ਦੇ ਨਾਲ ਚੈਕਿੰਗ ਵੀ ਹੁੰਦੀ ਹੈ ਬੱਸਾਂ ਤੇ, ਬੱਸ ਅੱਡਿਆਂ ਦੀ ਗੱਲ ਕਰੀਏ, ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤਾਂ ਇਹ ਹੁੰਦਾ ਹੈ, ਪਰ ਇਹ ਖਾਸ ਇਸ ਕਰਕੇ ਇਸ ਵਾਰ ਹੈ ਕਿਉਂਕਿ ਹਮਲੇ ਦਾ ਅਲਰਟ ਜਾਰੀ ਕੀਤਾ ਗਿਆ ਹੈ। ਉਧਰ ਚੰਡੀਗੜ੍ਹ ਦੇ ਵਿੱਚ ਖੌਫਨਾਕ ਹਾਦਸਾ ਵਾਪਰਿਆ। ਹਾਦਸੇ ਦੀਆਂ ਖੌਫਨਾਕ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਚੰਡੀਗੜ੍ਹ ਦੇ ਵਿੱਚ ਥਾਰ ਨੇ ਕੁੜੀ ਨੂੰ ਟੱਕਰ ਮਾਰ ਦਿੱਤੀ। ਸੈਕਟਰ 53 ਹੈ, ਫਰਨੀਚਰ ਮਾਰਕੀਟ 53 ਦੀ, ਜਿੱਥੇ ਕਿ ਇਹ ਸਾਰੀ ਘਟਨਾ ਵਾਪਰੀ ਹੈ। ਚੰਡੀਗੜ੍ਹ ਦਾ ਇਹ ਸਾਰਾ ਘਟਨਾਕ੍ਰਮ ਹੈ। ਸੈਕਟਰ 53 ਦੀ ਫਰਨੀਚਰ ਮਾਰਕੀਟ ਦੇ ਵਿੱਚ ਇੱਕ ਗੱਡੀ ਬਹੁਤ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੈ ਔਰ ਕੁੱਤਿਆਂ ਨੂੰ ਖਾਣਾ ਪਾ ਰਹੀ ਉਹ ਲੜਕੀ ਨੂੰ ਫੇਟ ਮਾਰ ਦਿੰਦੀ ਹੈ। ਫੇਟ ਮਾਰ ਕੇ ਉਸ ਤੋਂ ਬਾਅਦ ਉਹ ਥਾਰ ਚਾਲਕ ਫਰਾਰ ਹੋ ਜਾਂਦਾ ਹੈ। ਕੁੱਤਿਆਂ ਨੂੰ ਖਾਣਾ ਦੇ ਰਹੀ ਸੀ ਇਹ ਲੜਕੀ, ਰੋਂਗ ਸਾਈਡ ਤੋਂ ਇਹ ਥਾਰ ਆ ਰਹੀ ਸੀ, ਤਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਟੱਕਰ ਮਾਰੀ ਹੈ, ਇਹ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ, ਸੀਸੀਟੀਵੀ ਤਸਵੀਰਾਂ ਨੇ, ਕਿਉਂਕਿ ਚੰਡੀਗੜ੍ਹ ਦੀ ਗੱਲ ਕਰੀਏ, ਪੰਚਕੂਲਾ ਦੀ ਗੱਲ ਕਰੀਏ, ਅਸੀਂ ਟਰਾਈ ਸਿਟੀ ਦੇ ਸਾਰੇ ਹਿੱਸੇ ਦੀ ਗੱਲ ਕਰਦੇ ਹਾਂ ਤਾਂ ਸਾਰੇ ਪਾਸੇ ਸੀਸੀਟੀਵੀ ਕੈਮਰਾ ਲੱਗੇ ਨੇ। ਤਾਂ ਫਿਰ ਉਸ ਦੇ ਮੁਤਾਬਿਕ ਇਹ ਥਾਰ ਜਿਹੜੀ ਹੈ ਇਸ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਅਸੀਂ ਵੇਖ ਰਹੇ ਹਾਂ ਕਿ ਜਿਵੇਂ ਹੀ ਇਹ ਟੱਕਰ ਮਾਰਦੀ ਹੈ ਕੁੜੀ ਨੂੰ ਥਾਰ, ਤਾਂ ਫਿਰ ਉਹ ਕੁੱਤਾ ਜਿਹੜਾ ਜਿਸ ਨੂੰ ਖਾਣਾ ਖਵਾਇਆ ਜਾ ਰਿਹਾ ਸੀ ਉਹ ਵੀ ਪੂਰੀ ਰਫ਼ਤਾਰ ਦੇ ਨਾਲ ਦੂਸਰੇ ਪਾਸੇ ਜਾ ਰਿਹਾ ਹੈ। ਇਹ ਤਸਵੀਰਾਂ ਪੂਰੀਆਂ ਕੈਦ ਹੋ ਗਈਆਂ ਨੇ। ਕੁੜੀ ਦੀ ਹਾਲਤ ਕਾਫੀ ਗੰਭੀਰ ਸੀ, ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਤਾਂ ਫਿਲਹਾਲ ਇਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰ ਹਸਪਤਾਲ 'ਚ ਅਜੇ ਵੀ ਐਡਮਿਟ ਹੈ। ਇਹ ਤਸਵੀਰ ਵੀ ਉਸ ਲੜਕੀ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਹਾਦਸੇ ਤੋਂ ਬਾਅਦ ਥਾਰ ਚਾਲਕ ਫਰਾਰ ਹੋ ਗਿਆ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨੋਜ, ਕੀ ਕੁਝ ਅਪਡੇਟ ਹੈ ਇਸ ਸਾਰੇ ਮਾਮਲੇ ਦੇ ਵਿੱਚ? ਕੀ ਥਾਰ ਚਾਲਕ ਦੀ ਅਜੇ ਤੱਕ ਪਛਾਣ ਹੋਈ, ਅਜੇ ਤੱਕ ਗ੍ਰਿਫਤਾਰੀ ਹੋਈ?
ਦੇਖੋ ਗੁਰਜੋਤ, ਇਹਦੇ ਵਿੱਚ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਹਾਲਾਂਕਿ ਲਗਾਤਾਰ ਪੁਲਿਸ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਹਜੇ ਉਹਦੀ ਵੈਰੀਫਾਈ ਕੀਤਾ ਜਾ ਰਿਹਾ ਹੈ, ਥਾਰ ਜਿਹੜਾ ਡਰਾਈਵਰ ਹੈ, ਗੱਡੀ ਦਾ ਨੰਬਰ ਕੀ ਸੀਗਾ, ਹਜੇ ਤੱਕ ਇਸ ਬਾਰੇ ਜਿਹੜਾ ਹੈਗਾ ਉਹ ਨਹੀਂ ਪਤਾ ਲੱਗਿਆ। ਹਾਲਾਂਕਿ ਜਿਹੜਾ ਪਰਿਵਾਰਿਕ ਮੈਂਬਰਾਂ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਲੇਟ ਨਾਈਟ ਡਰਾਈਵਿੰਗ ਹੁੰਦੀ ਹੈ, ਇਸ ਤਰ੍ਹਾਂ ਦੀ ਜਿਹੜੀ ਰੈਸ਼ ਡਰਾਈਵਿੰਗ ਕੀਤੀ ਜਾਂਦੀ ਹੈ, ਉਹ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਜਿਹੜਾ ਵੇਖਣ ਵਾਲਾ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ ਤਾਂ ਕਰ ਰਹੀ ਹੈ, ਲੇਕਿਨ ਹਜੇ ਕੋਈ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਇੰਨਾ ਵੱਡਾ ਜਿਹੜਾ ਹਾਦਸਾ ਹੋਇਆ, ਇਹਦੇ ਵਿੱਚ ਹੁਣ ਸਬਕ ਲੈਣ ਦੀ ਤਾਂ ਲੋੜ ਹੈਗੀ ਹੈ, ਲੇਕਿਨ ਹੁਣ ਪੁਲਿਸ ਕਦ ਤੱਕ ਇਹਦੇ ਵਿੱਚ ਗ੍ਰਿਫਤਾਰੀ ਕਰੂਗੀ, ਇਹ ਹੁਣ ਦੇਖਣ ਵਾਲਾ ਹੋਵੇਗਾ। ਜੀ।
ਜੀ, ਠੀਕ ਹੈ ਮਨੋਜ, ਧੰਨਵਾਦ ਹੈ ਤਮਾਮ ਜਾਣਕਾਰੀ ਦੀ। ਤਾਂ ਬਹੁਤ ਅਹਿਮ ਹੈ, ਖਾਸ ਤੌਰ ਤੇ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤਾਂ ਇੱਥੇ ਤੜਕਸਾਰ ਔਰ ਦੇਰ ਰਾਤ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਰੋਂਗ ਸਾਈਡ ਤੋਂ ਆਉਂਦੇ ਨੇ ਔਰ ਨਿਯਮ ਜਿਹੜੇ ਨੇ ਉਹ ਤੋੜਦੇ ਨੇ। ਹਾਲਾਂਕਿ ਅਮੂਮਨ ਤੌਰ ਤੇ ਤਾਂ ਚੰਡੀਗੜ੍ਹ ਦੇ ਵਿੱਚ ਜ਼ਿਆਦਾ ਨਿਯਮ ਤੋੜੇ ਨਹੀਂ ਜਾਂਦੇ, ਕਿਉਂਕਿ ਥਾਂ ਥਾਂ ਤੇ ਅਸੀਂ ਨਾਕੇ ਪੁਲਿਸ ਦੇ ਦੇਖਦੇ ਹਾਂ ਜਾਂ ਫਿਰ ਕੈਮਰਾਜ਼ ਹੀ ਅਜਿਹੇ ਨੇ ਜਿਹੜੇ ਕਿ ਨਾਕਿਆਂ ਤੋਂ ਵੀ ਵੱਧ ਕੰਮ ਕਰਦੇ ਨੇ। ਤਾਂ ਫਿਰ ਆਟੋਮੈਟਿਕਲੀ ਤੁਹਾਡੇ ਘਰ ਚਲਾਨ ਆ ਜਾਏਗਾ ਜਾਂ ਫਿਰ ਤੁਹਾਨੂੰ ਉਹ ਭਰਨਾ ਹੀ ਪਏਗਾ। ਤਾਂ ਇਸ ਕਿਸਮ ਦਾ ਸਾਰਾ ਸਿਸਟਮ ਤਿਆਰ ਕੀਤਾ ਹੋਇਆ। ਪਰ ਜੇਕਰ ਇਸ ਦੇਰ ਰਾਤ ਦੇ ਹਾਦਸੇ ਦੀ ਗੱਲ ਕਰਦੇ ਹਾਂ, 11:30 ਵਜੇ ਦੀ ਇਹ ਘਟਨਾ ਹੈ, ਤਾਂ ਇੱਥੇ ਰੋਂਗ ਸਾਈਡ ਤੋਂ ਇਹ ਥਾਰ ਆ ਰਹੀ ਸੀ ਔਰ ਉਸਨੇ ਫੇਟ ਮਾਰ ਦਿੱਤੀ ਲੜਕੀ ਨੂੰ। ਉਧਰ ਜਲਾਲਾਬਾਦ ਦੇ ਵਿੱਚ ਨਸ਼ਾ ਖਰੀਦਣ ਆਏ ਮੁੰਡਾ ਕੁੜੀ ਨੂੰ ਕਾਬੂ ਕੀਤਾ ਗਿਆ। ਮਹਿਲਾਵਾਂ ਨੇ ਜੰਮ ਕੇ ਛਿੱਤਰ ਪਰੇਡ ਕੀਤੀ ਹੈ ਮੁੰਡੇ ਦੀ। ਕੁੜੀ ਦੇ ਕੋਲੋਂ ਨਸ਼ੇ ਦਾ ਇੰਜੈਕਸ਼ਨ ਬਰਾਮਦ ਹੋਇਆ। ਕੁੜੀ ਨੇ ਦੱਸਦੀ ਕਿ ਖੁਦ ਨੂੰ ਚਿੱਟੇ ਦਾ ਆਦੀ ਦੱਸਿਆ ਹੈ। ਉਸ ਦਾ ਕਹਿਣਾ ਹੈ ਕਿ ਮੈਂ ਚਿੱਟਾ ਲੈਂਦੀ ਹਾਂ। ਜਲਾਲਾਬਾਦ ਦੀ ਲੱਲਾ ਬਸਤੀ ਇਲਾਕੇ ਦੀ ਇਹ ਘਟਨਾ ਹੈ। ਇਲਾਕੇ 'ਚ ਸ਼ਰੇਆਮ ਨਸ਼ਾ ਵਿਕਦਾ ਹੈ, ਸਥਾਨਕ ਲੋਕ ਕਹਿ ਰਹੇ ਨੇ, ਜੋ ਤਰਾਸਦੀ ਹੈ। ਤਾਂ ਲੋਕ ਬਹੁਤ ਜਾਗਰੂਕ ਹੋ ਚੁੱਕੇ ਨੇ। ਲੋਕਾਂ ਨੂੰ ਇਹ ਸਮਝ ਆ ਚੁੱਕੀ ਹੈ ਕਿ ਨਸ਼ਾ ਕਿਸ ਕਿਸਮ ਦੇ ਨਾਲ ਖਰਾਬ ਕਰ ਰਿਹਾ ਹੈ, ਨਸ਼ਾ ਕਿਸ ਕਿਸਮ ਦੇ ਨਾਲ ਘਾਣ ਕਰ ਰਿਹਾ ਹੈ ਜਵਾਨੀ ਦਾ। ਤਾਂ ਫਿਰ ਉਸ ਨੂੰ ਲੈ ਕੇ ਲੋਕ ਸੁਚੇਤ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਜਾਂ ਖਰੀਦਦਾ ਪਾਇਆ ਗਿਆ ਤਾਂ ਫਿਰ ਉਹ ਜੰਮ ਕੇ ਅਜਿਹੀ ਕਾਰਵਾਈ ਕਰਨਗੇ, ਤਾਂ ਕਿਉਂਕਿ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਲੋਕ ਸਾਫ਼ ਕਹਿ ਰਹੇ ਨੇ। ਔਰ ਲੜਕੀ ਵੀ ਜਿਹੜੀ ਹੈ ਆਪਣੀ ਜ਼ੁਬਾਨੀ ਦੱਸ ਰਹੀ ਹੈ ਕਿ ਉਸਨੇ ਜੋ ਨਸ਼ਾ ਹੈ ਉਹ ਲੈਂਦੀ ਹੈ, ਚਿੱਟੇ ਦਾ ਉਹ ਨਸ਼ਾ ਲੈਂਦੀ ਹੈ।
ਇਹ ਡਰੱਗਸ ਤੂੰ ਲੈਣੀ ਹੁੰਦੀ ਹੈ?
ਸਰ, ਮੈਂ ਲਾਂਦੀ ਸੀਗੀ ਸੀ, ਮੈਂ ਬਲਾਨੀ ਪੰਨੀ ਤੇ ਗਈ ਹਾਂ।
ਤੂੰ ਪੰਨੀ ਤੇ ਲਾਣੀ ਹੈ?
ਹਾਂਜੀ, ਪਹਿਲਾਂ ਟੀਕੇ ਮੈਂ ਉਧਰ ਬਲਜਿੰਦਰ ਕੋਲੋਂ।
ਕਿੰਦੇ ਕੋਲ ਲੈਣੀ ਹੈ?
ਬਲਜਿੰਦਰ ਕੋਲ ਲੈਣੀ।
ਬਲਜਿੰਦਰ ਕੋਲ। ਬਲਜਿੰਦਰ ਕੋਲ ਲੈਣੀ ਹੈ। ਬਲਜਿੰਦਰ ਕੀ, ਇੱਕ ਮਿੰਟ ਯਾਰ, ਇੱਕ ਮਿੰਟ। ਬਲਜਿੰਦਰ ਕੀ ਕੀ ਸਮਾਨ ਵੇਚਦਾ ਹੈ?
ਕੁਛ ਨਹੀਂ, ਕੱਲਾ ਚਿੱਟਾ ਹੀ ਵੇਚਦਾ ਹੈਗਾ।
ਕੱਲਾ ਚਿੱਟਾ ਵੇਚਦਾ ਹੈ?
ਹਾਂਜੀ।
ਤੂੰ ਚਿੱਟਾ ਲਾਣੀ ਹੈ?
ਹਾਂਜੀ।
ਤੇਰੀ ਉਮਰ ਕਿੰਨੀ? ਤੇਰੀ ਉਮਰ ਕਿੰਨੀ ਹੈ?
ਮੇਰੀ 19 ਸਾਲ।
ਹੈ?
19 ਸਾਲ।
19 ਸਾਲ।
19 ਸਾਲ ਦੀ ਨਹੀਂ ਲੱਗਦੀ।
ਜ਼ਿੰਦਗੀ ਖਤਮ ਕਰ ਲਈ ਤੂੰ ਆਪਦੀ।
14 ਸਾਲ।
ਮੇਰੇ ਮਾਂ ਪਿਓ ਨੇ 7 ਸਾਲ ਹੋ ਗਏ ਡੈਥ ਹੋਈ।
ਇਹਨੂੰ ਤੂੰ ਰਹਿੰਦੀ ਕਿੰਦੇ ਕੋਲ ਹੈ?
ਇਹ ਨਾ ਮੇਰੀ ਗੱਲ ਸੁਣੋ ਯਾਰ।
ਜੁਮਲਾ ਕਰ ਰਹਿੰਦੀ ਹੈ, ਇੱਧਰ ਕੀ ਕਰਨਾ ਹੈ?
ਇਹ ਤਾਂ ਉਹਦੀ ਗੱਗੀ ਦੀ ਮਾਸੀ ਨਾਲੇ ਕਹਿੰਦੀ ਮੈਂ ਝਾੜੂ ਲਾਉਂਦੀ ਪਈ ਆ।
ਤੂੰ ਤਾਂ ਕਹਿੰਦੀ ਮੈਂ ਘਰੇ ਝਾੜੂ ਲਾਉਂਦੀ ਪਈ ਆ।
ਉਹ ਮਾਤਾ ਕਹਿੰਦੀ ਇਕੱਲੀ ਲਾਈ ਜਾਂਦੀ ਸੀ।
ਤੂੰ ਜੋ ਵੀ ਗੱਲ ਹੈਗੀ ਹੈ ਸੱਚ ਸੱਚ ਦੱਸ, ਜੋ ਹੈਗੀ ਹੈ। ਤੈਨੂੰ ਕੋਈ ਹੱਥ ਨਹੀਂ ਲਾਏਗਾ, ਤੈਨੂੰ ਡਰਨ ਦੀ ਲੋੜ ਨਹੀਂ, ਤੈਨੂੰ ਕੋਈ ਕੁਛ ਕਹਿਣਾ ਨਹੀਂ ਕਿਸੇ ਨੇ। ਤੂੰ ਜੋ ਗੱਲ ਕਰਨੀ ਸਹੀ ਕਰਨੀ ਹੈ।
ਸਹੀ ਕਰ ਦੇ, ਤੈਨੂੰ ਕੁਛ ਨਹੀਂ
ਤੂੰ ਜੋ ਗੱਲ ਕਰਨੀ ਸਹੀ ਕਰਨੀ ਹੈ। ਕਾਰਵਾਈ ਹੈ ਸਾਰੀ ਪੰਚਾਇਤ ਰਲ ਕੇ ਕਰੇਗੀ, ਠੀਕ ਹੈ? ਨਹੀਂ ਤਾਂ ਤੇਰਾ ਨਾਂ ਪਹਿਲਾਂ ਰੱਖ ਦੇਣਗੇ ਵਿੱਚ।
ਪਹਿਲਾਂ ਉੱਥੇ ਲੈ ਚਲੀ ਜਿੱਥੇ ਵੇਚ ਰੁਕ ਜਾ, ਰੁਕ ਜਾ, ਦੱਸ।
ਸੁਣ। ਇਹ ਤੂੰ ਘਰੇ, ਇਹਨਾਂ ਦੇ ਘਰੇ ਕੀ ਕਰਨ ਆਈ ਹੈ? ਇਹ ਤੋਂ ਤੂੰ ਬਿਆਨ ਤੋਂ ਬੜੀਂਦੀ ਵੀ ਮੈਂ ਬੋਕਰ ਮਾਰਨ ਆਈ ਆ, ਹੁਣ ਤੂੰ ਕਹਿੰਦੀ ਹੈ ਪੈਸੇ ਲੈਣ ਆਈ ਆ।
ਨਹੀਂ ਨਹੀਂ, ਮੈਂ ਪੈਸੇ ਲੈਣ ਆਈ ਸੀ, ਮਾਤਾ ਕਹਿੰਦੀ ਮਾੜੀ ਬੋਕਰ।
ਇਹ ਕਿੰਦਾ ਘਰ ਹੈ? ਇਹ ਘਰ ਕਿੰਦਾ ਹੈ? ਬਲਵੀਰੋ ਦਾ। ਬਲਵੀਰੋ ਕਿੱਥੇ ਹੈਗੀ ਹੈ? ਬਲਵੀਰੋ ਕੀ ਕੰਮ ਕਰਦੀ ਹੈ?
ਆਂਦੇ ਐਤਵਾਰ ਤੱਕ ਕੋਈ ਚਿੱਟਾ ਵੇਚਣ ਵਾਲਾ ਕੋਈ ਕਿਸੇ ਤਰ੍ਹਾਂ ਦਾ ਦਿਸ ਜਾਵੇ, ਤੁਹਾਡਾ ਸਹਿਯੋਗ ਜ਼ਰੂਰ ਚਾਹੀਦਾ ਜੇ ਮੈਨੂੰ। ਮਿਲੇਗਾ ਜੀ, ਮਿਲੇਗਾ। ਤੁਹਾਡਾ ਸਹਿਯੋਗ ਮਿਲੇਗਾ ਤਾਂ ਬਿਲਕੁਲ ਲੱਤਾਂ ਬਾਹਾਂ ਤੋੜ ਦਿਆਂਗੇ। ਉਹਦੀ ਜ਼ਿੰਮੇਵਾਰੀ ਉਹਦਾ ਮਾਂ ਪਿਓ ਵਿੱਚੇ ਸੁਣਦਾ ਆਵੇਗਾ। ਮੈਂ ਕਿਹਾ ਜੀ ਬਿਲਕੁਲ ਜੀ, ਤੁਹਾਡੀ ਬਸਤੀ ਦੇ ਵਿੱਚ ਜਾਵੇ ਵੇਖ ਚਿੱਟਾ ਤੇ ਮੈਨੂੰ ਕਹਿ ਦੇ ਜੇ ਐਵੇਂ ਹੀ ਲੱਗਿਆ ਫਿਰਦਾ ਸੀ। ਮੈਨੂੰ ਭਾਵੇਂ ਇੱਥੇ ਲਿਆ ਕੇ ਡੇਰੇ ਨਾ ਲਾਣੇ ਪੈਣ, ਦਫ਼ਤਰ ਇੱਥੇ ਕਿਤੇ ਗੁੱਠ ਬੰਨੇ, ਭਾਵੇਂ ਕੋਈ ਕਰਾਨ ਦੁਕਾਨ ਦੇ ਦੇ, ਮੈਂ ਬੈਠਾ ਹੀ ਇੱਥੇ ਰਹਿਣਾ।
ਅੱਗੇ ਵਧਦੇ ਹਾਂ ਇਸ ਤੋਂ ਬਾਅਦ ਤਾਂ ਉਧਰ ਅਗਨੀਵੀਰਾਂ ਦੇ ਪਹਿਲੇ ਬੈਚ ਨੂੰ ਮੋਦੀ ਮੰਤਰ ਦੇਣਗੇ। ਜੀ ਹਾਂ, ਅਗਨੀਵੀਰਾਂ ਦੇ ਪਹਿਲੇ ਬੈਚ ਦੇ ਨਾਲ ਪੀਐਮ ਮੋਦੀ ਦਾ ਸੰਵਾਦ ਹੈ। ਅਗਨੀਵੀਰਾਂ ਦੇ ਨਾਲ ਵਰਚੁਅਲੀ ਤਰੀਕੇ ਦੇ ਨਾਲ ਜੁੜੇ ਨੇ ਮੋਦੀ ਔਰ ਅਗਨੀਵੀਰਾਂ ਦੀ ਤਾਇਨਾਤੀ ਤੋਂ ਪਹਿਲਾਂ ਪੀਐਮ ਦਾ ਸੰਬੋਧਨ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ, ਦੱਸ ਦਈਏ ਕਿ ਉਹ ਵੀ ਨਾਲ ਜੁੜੇ ਨੇ। ਤਾਂ ਪਹਿਲੇ ਬੈਚ ਦੇ ਵਿੱਚ 40,000 ਅਗਨੀਵੀਰ ਨੇ ਜਿਨ੍ਹਾਂ ਦੀ ਟ੍ਰੇਨਿੰਗ ਹੋਈ ਹੈ। ਥਲ ਸੈਨਾ, ਜਲ ਸੈਨਾ ਤੇ ਹਵਾਈ ਸੈਨਾ ਦੇ ਅਗਨੀਵੀਰਾਂ ਦੇ ਨਾਲ ਸੰਵਾਦ ਕੀਤਾ। ਤਾਂ ਅਗਨੀਵੀਰਾਂ ਦੇ ਪਹਿਲੇ ਬੈਚ ਨੂੰ ਮੋਦੀ ਮੰਤਰ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪਹਿਲੇ ਬੈਚ ਨੂੰ ਅਗਨੀਵੀਰਾਂ ਦੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਸੰਬੋਧਨ ਕੀਤਾ ਗਿਆ ਹੈ ਔਰ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਖਾਸ ਕਿਸਮ ਦੀ ਸਕੀਮ ਦੇ ਦੌਰਾਨ ਕੰਮ ਕੀਤਾ ਜਾਣਾ ਹੈ, ਅੱਗੇ ਵਾਸਤੇ ਕੀ ਫਾਇਦੇ ਹੋਣਗੇ, ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਭਵਿੱਖ ਜਿਹੜਾ ਹੈ ਉਹ ਹੋਰ ਸੁਧਾਰ ਸਕਦੇ ਹੋ, ਜਾਂ ਕਹਿ ਲਈਏ ਕਿ ਇਸ ਸਕੀਮ ਦਾ ਫਾਇਦਾ ਕਿਵੇਂ ਲਿਆ ਜਾ ਸਕਦਾ ਹੈ, ਕਿਉਂਕਿ ਇਹ ਉਹੀਓ ਸਕੀਮ ਹੈ, ਤੁਹਾਨੂੰ ਯਾਦ ਕਰਾ ਦਈਏ ਕਿ ਜਿਸ ਨੂੰ ਲੈ ਕੇ ਬੇਹੱਦ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਸਨ। ਖਾਸ ਤੌਰ ਤੇ ਹਰਿਆਣਾ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਸੀ ਔਰ ਹੋਰ ਬਾਕੀ ਸਟੇਟਸ ਦੇ ਵਿੱਚ ਵੀ ਵੇਖਿਆ ਗਿਆ ਸੀ ਕਿ ਇਸ ਅਗਨੀਵੀਰ ਦੀ ਸਕੀਮ ਨੂੰ ਲੈ ਕੇ ਵਿਰੋਧ ਕੀਤਾ ਗਿਆ ਸੀ, ਕਿਉਂਕਿ 4 ਸਾਲ ਦੇ ਲਈ ਜਿਹੜਾ ਹੈ ਉਹ ਅਗਨੀਵੀਰ ਜਾਣਗੇ, ਔਨ ਡਿਊਟੀ ਰਹਿਣਗੇ, ਤਾਂ ਇਸ ਦੇ ਵਿੱਚੋਂ ਛੁੱਟੀਆਂ ਵੀ ਬਕਾਇਦਾ ਹੋਣਗੀਆਂ, ਸੈਲਰੀ ਵੀ ਜਿਹੜੀ ਹੈ ਫਿਕਸ ਹੋਏਗੀ, ਪਰ ਉਸ ਤੋਂ ਬਾਅਦ ਜਿਹੜੀ ਪੈਨਸ਼ਨ ਹੈ ਉਹ ਨਹੀਂ ਦਿੱਤੀ ਜਾਏਗੀ। ਤਾਂ ਇਹ ਇੱਕ ਫਰਕ ਹੈ ਵੱਡਾ ਬਾਅਦ ਦੇ ਵਿੱਚ 4 ਸਾਲ ਬਾਅਦ ਇੱਕ ਕਿਸਮ ਦੀ ਉਹਨਾਂ ਦੀ ਰਿਟਾਇਰਮੈਂਟ ਹੋ ਜਾਏਗੀ। ਕੁਝ ਪਰਸੈਂਟੇਜ ਹੋਏਗੀ ਇਹਨਾਂ ਅਗਨੀਵੀਰਾਂ ਦੇ ਵਿੱਚੋਂ ਜਿਹੜੇ ਕਿ ਅੱਗੇ ਵਾਸਤੇ ਸਿਲੈਕਟ ਕੀਤੇ ਜਾਣਗੇ, ਜਿਨ੍ਹਾਂ ਨੂੰ ਅੱਗੇ ਭੇਜਿਆ ਜਾਏਗਾ, ਹੋਰ ਉਹ ਜਿਹੜਾ ਹੈ ਆਪਣੀ ਨੌਕਰੀ ਜਾਰੀ ਰੱਖ ਸਕਦੇ ਨੇ। ਤਾਂ ਇਸ ਕਿਸਮ ਦੀ ਇਹ ਇੱਕ ਸਪੈਸ਼ਲ ਸਕੀਮ ਜਿਹੜੀ ਹੈ ਉਹ ਕੇਂਦਰ ਨੇ ਲਿਆਂਦੀ ਹੈ। ਉਧਰ ਨੇਪਾਲ ਹਵਾਈ ਜਹਾਜ਼ ਹਾਦਸੇ ਦਾ ਨਵਾਂ ਵੀਡੀਓ ਸਾਹਮਣੇ ਆਇਆ। ਵੀਡੀਓ ਦੇ ਵਿੱਚ ਦੱਸੇ ਕਿ ਸਾਰਾ ਹਾਦਸਾ ਕੈਦ ਹੋ ਗਿਆ ਹੈ। ਜਹਾਜ਼ ਦੇ ਵਿੱਚ ਬੈਠਾ ਇਹ ਸ਼ਖਸ ਵੀਡੀਓ ਬਣਾ ਰਿਹਾ ਸੀ, ਫੇਸਬੁੱਕ ਤੇ ਲਾਈਵ ਹੋਇਆ ਸੀ ਇਹ ਸ਼ਖਸ ਔਰ ਇਸੇ ਦੌਰਾਨ ਅਚਾਨਕ ਤੋਂ ਜਹਾਜ਼ ਕ੍ਰੈਸ਼ ਹੋ ਗਿਆ। ਹਾਦਸੇ ਦੇ ਵਿੱਚ 68 ਯਾਤਰੀ ਨੇ, ਉਸ ਦੇ ਸਣੇ 4 ਕਰੂ ਮੈਂਬਰ ਨੇ। ਮੈਂਬਰਾਂ ਦੀ ਸਾਰਿਆਂ ਦੀ ਮੌਤ ਹੋ ਗਈ ਹੈ। 72 ਦੇ 72 ਲੋਕ ਮਾਰੇ ਜਾ ਚੁੱਕੇ ਨੇ। ਮਰਨ ਵਾਲਿਆਂ 'ਚ ਪੰਜ ਜਣੇ ਭਾਰਤੀ ਵੀ ਸ਼ਾਮਲ ਨੇ। ਤਾਂ ਇਹ ਵੀਡੀਓ ਹੁਣ ਸਾਹਮਣੇ ਆਇਆ। ਸੋ ਤੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।